ਰੋਟੀ ਦੇ ਨਾਲ ਤਿੱਖਾ ਖਾਣ ਵਾਲੇ ਤੁਸੀਂ ਇੱਕ ਵਾਰੀ ਇਸ ਗੋਲ ਮਿਰਚ ਦਾ ਅਚਾਰ ਬਣਾ ਕੇ ਖਾਓਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੁਹਾਨੂੰ ਲੱਗਣਾ। ਇੰਨਾ ਇਹ ਚਟਪਟਾ ਬਣਦਾ ਵਾ ਤੇ ਵੇਖਣ ਨੂੰ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਇਹ ਗੋਲ-ਗੋਲ ਮਿਰਚਾਂ, ਤੇ ਬਣਦਾ ਬਹੁਤ ਟੇਸਟੀ ਹੈ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਇਹ ਲੈ ਕੇ ਆਏ ਜੀ ਆਪਾਂ, ਤੁਸੀਂ ਦੇਖੋ ਪਛਾਣੋ ਕੀ ਚੀਜ਼ ਆ। ਇਹ ਡੇਲੇ ਨੇ, ਬੇਰ ਨੇ, ਕੀ ਚੀਜ਼ ਆ? ਦੇਖੋ ਲਸੂੜਿਆਂ ਵਾਂਗੂ ਵੀ ਲੱਗਦਾ ਵਾ, ਡੇਲੇ ਵੀ ਲੱਗਦੇ ਨੇ, ਪਰ ਨਾ ਇਹ ਡੇਲੇ ਆ, ਨਾ ਇਹ ਲਸੂੜੇ ਆ ਤੇ ਨਾ ਹੀ ਇਹ ਬੇਰ ਨੇ। ਇਹ ਹੈਗੀ ਆ ਜੀ ਮਿਰਚ ਇੱਕ, ਜਿਹੜੀ ਕਿ ਬਹੁਤ ਜ਼ਿਆਦਾ ਕੌੜੀ ਹੁੰਦੀ ਹੈ। ਇਹਨੂੰ ਘੋਨੀ ਮਿਰਚ ਵੀ ਬੋਲਿਆ ਜਾਂਦਾ, ਇਹਨੂੰ ਘਟੋਨੀ ਮਿਰਚ ਵੀ ਬੋਲਿਆ ਜਾਂਦਾ ਤੇ ਇਹਨੂੰ ਬੇਰ ਮਿਰਚ ਵੀ ਬੋਲਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਤਰ੍ਹਾਂ ਦੀਆਂ ਨੇ ਇਹਦੇ ਵਿੱਚ। ਇੱਕ ਦੇਖੋ ਜ਼ਿਆਦਾ ਡਾਰਕ ਆ, ਇੱਕ ਘੱਟ ਆ, ਇੱਕ ਲਾਈਟ ਆ ਤੇ ਇੱਕ ਕੁਛ ਇਹਦੇ ਵਿੱਚ ਇਦਾਂ ਬਲੈਕ ਸ਼ੇਡ ਵੀ ਹੋ ਰਹੀ ਹੈ ਤੇ ਇੱਕ ਲਾਲ ਸ਼ੇਡ। ਇਹਨਾਂ ਸਾਰੀਆਂ ਮਿਰਚਾਂ ਦਾ ਅੱਜ ਆਪਾਂ ਬਣਾਵਾਂਗੇ ਜੀ ਬਹੁਤ ਜ਼ਿਆਦਾ ਟੇਸਟੀ ਅਚਾਰ। ਤੇ ਜਿਹੜਾ ਤਿੱਖਾ ਖਾਣ ਦੇ ਸ਼ੌਕੀਨ ਹੈ ਉਹ ਉਹਨਾਂ ਦੇ ਵੇਖ ਕੇ ਮੂੰਹ 'ਚ ਪਾਣੀ ਆ ਜਾਣਾ ਕਿ ਇਹ ਕੌੜੀ ਬਹੁਤ ਹੁੰਦੀ ਹੈ ਤੇ ਇਹ ਬਹੁਤ ਹੀ ਤਿੱਖੀ ਮਿਰਚ ਹੁੰਦੀ ਹੈ ਜੀ। ਇਦਾਂ ਸਿਰਫ ਦੋ ਮਿਰਚਾਂ ਹੀ ਤੁਸੀਂ ਪੂਰੀ ਫੈਮਿਲੀ ਦੀ ਸਬਜ਼ੀ ਦੇ ਵਿੱਚ ਪਾ ਸਕਦੇ ਹੋ, ਇੰਨੀ ਜ਼ਿਆਦਾ ਤਿੱਖੀ ਹੁੰਦੀ। ਜਿਵੇਂ ਲੌਂਗੀ ਮਿਰਚ ਬਹੁਤ ਕੌੜੀ ਹੁੰਦੀ ਨਾ, ਉਹਦੇ ਨਾਲੋਂ ਵੀ ਜ਼ਿਆਦਾ ਕੌੜੀ ਆ। ਘਟੋਨੀ ਮਿਰਚ ਇਹਨੂੰ ਬੋਲਦੇ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ, ਜਿਹਦੇ ਘਰ ਦੇ ਵਿੱਚ ਹੈਗੀ ਉਹ ਵੀ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਨੇ ਅਚਾਰ ਇਹਦਾ ਬਣਾ ਕੇ ਖਾਧਾ ਚਾਹੇ ਇਹਨੂੰ ਕੀ ਬੋਲਦੇ ਨੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਰਚ ਖਾਣਾ ਆਪਣੀ ਬਾਡੀ ਵਾਸਤੇ ਬਹੁਤ ਹੀ ਜ਼ਰੂਰੀ ਹੁੰਦਾ। ਕਈ ਲੋਕ ਜਿਹੜੀ ਮਿਰਚ ਨਹੀਂ ਖਾਂਦੇ, ਕਈ ਪ੍ਰਕਾਰ ਦੀਆਂ ਜਿਹੜੀਆਂ ਘਾਟਾਂ ਵਾ ਉਹ ਪੂਰੀ ਕਰਦੀ ਹੈ ਮਿਰਚ। ਹਰੀ ਮਿਰਚ ਕੋਈ ਵੀ ਤੁਸੀਂ ਖਾ ਸਕਦੇ ਹੋ, ਚਾਹੇ ਮੋਟੀ, ਚਾਹੇ ਲੰਬੀ, ਚਾਹੇ ਇਸ ਤਰ੍ਹਾਂ ਛੋਟੀ, ਕਿਉਂਕਿ ਇਹ ਜਿਹੜੀ ਹੈ ਹਾਰਟ ਅਟੈਕ ਦੀ ਪ੍ਰੋਬਲਮ ਨੂੰ ਵੀ ਠੀਕ ਕਰਦੀ ਹੈ। ਹਾਰਟ ਅਟੈਕ ਕਦੀ ਵੀ ਨਹੀਂ ਆਉਣ ਦਿੰਦੀ, ਖੂਨ ਪਤਲਾ ਕਰਦੀ ਹੈ ਹਰੀ ਮਿਰਚ ਜਦੋਂ ਆਪਾਂ ਖਾਂਦੇ ਹਾਂ। ਫਿਰ ਇਹਦੇ ਵਿੱਚ ਵਿਟਾਮਿਨ ਇੰਨੇ ਹੁੰਦੇ ਕਿ ਆਪਣੇ ਸਰੀਰ ਦੀ ਕਮੀ ਜਿਹੜੀ ਵਿਟਾਮਿਨ ਦੀ ਉਹ ਪੂਰੀ ਕਰਦੀਆਂ ਨੇ। ਨਿਗਾਹ ਇਹਦੇ ਨਾਲ ਤੇਜ਼ ਹੁੰਦੀ ਹੈ, ਖੂਨ ਇਹਦੇ ਨਾਲ ਸਾਫ਼ ਹੁੰਦਾ, ਯਾਨੀ ਕਿ ਕਈ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਇਹ ਛੋਟੀ ਜਿਹੀ ਮਿਰਚ ਆ ਉਹ ਆਪਣੇ ਸਰੀਰ ਦੇ ਵਿੱਚ ਦੂਰ ਕਰ ਦਿੰਦੀ ਆ। ਸੋ ਇਹਨੂੰ ਖਾਣਾ ਜਿਹੜਾ ਬਹੁਤ ਜ਼ਰੂਰੀ ਹੁੰਦਾ। ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਖਾ ਸਕਦੇ ਹੋ। ਕਈ ਲੋਕ ਸੈਲਡ ਦੀ ਤਰ੍ਹਾਂ ਜਿਵੇਂ ਰੋਟੀ ਦੇ ਨਾਲ ਵੀ ਮਿਰਚ ਕੌੜੀ ਖਾਂਦੇ ਨੇ। ਜ਼ਿਆਦਾਤਰ ਤੁਸੀਂ ਦੇਖਿਆ ਹੋਊਗਾ ਰਾਜਸਥਾਨ ਵਾਲੇ ਬਹੁਤ ਮਿਰਚ ਖਾਂਦੇ ਨੇ ਤੇ ਵਧੀਆ ਉਹਨਾਂ ਦੀ ਨਿਗਾਹ ਹੁੰਦੀ ਆ। ਬੁੜੀਆਂ ਉਹਨਾਂ ਦੀਆਂ ਤੁਸੀਂ ਦੇਖਿਆ ਕਰੋ ਐ ਪੂਰੀਆਂ ਤਗੜੀਆਂ ਹੁੰਦੀਆਂ ਨੇ। ਉਹ ਤਾਂ ਨਾਲ ਮਿਰਚ ਨੂੰ ਫਰਾਈ ਕਰਕੇ ਰੋਟੀ ਦੇ ਹਰ ਇੱਕ ਸਬਜ਼ੀ ਦੇ ਨਾਲ ਉਹ ਖਾਂਦੇ ਨੇ ਤੇ ਕਈ ਕੱਚੀ ਮਿਰਚ ਵੀ ਬਹੁਤ ਖਾਂਦੇ ਨੇ। ਤੇ ਆਪਾਂ ਨੂੰ ਵੀ ਇਹ ਮਿਰਚ ਖਾਣੀ ਚਾਹੀਦੀ। ਜਿਹੜੇ ਨਹੀਂ ਖਾਂਦੇ ਥੋੜ੍ਹੀ ਥੋੜ੍ਹੀ ਖਾਣੀ ਸ਼ੁਰੂ ਕਰੋ ਤੁਸੀਂ, ਆਪੇ ਹੌਲੀ ਹੌਲੀ ਜਿਹੜੀ ਇਹ ਬਾਡੀ ਉਸ ਚੀਜ਼ ਨੂੰ ਐਕਸੈਪਟ ਕਰੂਗੀ ਤੇ ਤੁਹਾਡੀ ਜਿਹੜੀ ਸਰੀਰ 'ਚ ਕਈ ਪ੍ਰੋਬਲਮ ਆ ਉਹ ਖਤਮ ਹੋ ਜਾਣਗੀਆਂ। ਤੇ ਜਿਹੜੇ ਕਬਜ਼ ਦੀ ਪ੍ਰੋਬਲਮ ਦੇ ਨਾਲ ਪਰੇਸ਼ਾਨ ਆ ਉਹ ਵੀ ਮਿਰਚ ਖਾਣ, ਕਿਉਂਕਿ ਮਿਰਚ ਖਾਣ ਦੇ ਨਾਲ ਚਾਹੇ ਲਾਲ ਮਿਰਚ ਖਾਓ, ਹਰੀ ਮਿਰਚ ਖਾਓ, ਤੁਹਾਨੂੰ ਪਤਾ ਪੇਟ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਤੇ ਇਸ ਕਰਕੇ ਮਿਰਚ ਜ਼ਰੂਰ ਖਾਇਆ ਕਰੋ। ਜਦੋਂ ਆਪਣਾ ਪੇਟ ਸਾਫ਼ ਹੋ ਜਾਂਦਾ ਨਾ ਤੇ ਕਈ ਬਿਮਾਰੀਆਂ ਉਹਦੇ ਨਾਲ ਠੀਕ ਹੋ ਜਾਂਦੀਆਂ। ਜਦੋਂ ਕਬਜ਼ ਹੋ ਜਾਂਦੀ, ਕਬਜ਼ ਦੇ ਨਾਲ ਕਈ ਬਿਮਾਰੀਆਂ ਲੱਗਦੀਆਂ। ਸੋ ਮਿਰਚ ਜ਼ਰੂਰ ਖਾਇਆ ਕਰੋ। ਸੋ ਮਿਰਚਾਂ ਤੁਸੀਂ ਕਈ ਪ੍ਰਕਾਰ ਦੀਆਂ ਖਾਧੀਆਂ ਹੋਣਗੀਆਂ, ਲੰਬੀਆਂ ਵੀ, ਮੋਟੀਆਂ ਵੀ, ਉਹਨਾਂ ਦਾ ਅਚਾਰ ਵੀ ਬਣਾ ਕੇ ਖਾਧਾ ਹੋਊਗਾ, ਛੋਟੀਆਂ ਵੀ ਖਾਧੀਆਂ। ਤੇ ਅੱਜ ਆਪਾਂ ਇਹ ਜਿਹੜੀ ਹੈ ਘਟੋਨੀ ਮਿਰਚ, ਬੇਰ ਮਿਰਚ ਜਿਹਨੂੰ ਬੋਲਦੇ ਆ, ਇਹਦਾ ਆਪਾਂ ਬਹੁਤ ਹੀ ਚਟਪਟਾ ਅਚਾਰ ਬਣਾਵਾਂਗੇ। ਜਿਹੜਾ ਤਿੱਖਾ ਖਾਣ ਦੇ ਸ਼ੌਕੀਨ ਉਹਨਾਂ ਦੇ ਮੂੰਹ 'ਚ ਪਾਣੀ ਆ ਗਿਆ ਹੋਣਾ ਵੀ ਬਹੁਤ ਹੀ ਚਟਪਟਾ ਅਚਾਰ।
ਇਹ ਨਿੱਕੀਆਂ ਨਿੱਕੀਆਂ ਹਰੀਆਂ ਮਿਰਚਾਂ ਦਾ ਆਪਾਂ ਤਿਆਰ ਕਰਾਂਗੇ ਤੇ ਇਹਦੇ ਵਿੱਚ ਕਿਹੜੇ ਕਿਹੜੇ ਆਪਾਂ ਮਸਾਲੇ ਪਾਵਾਂਗੇ ਇਹਨਾਂ ਦਾ ਸਵਾਦ ਵਧਾਉਣ ਵਾਸਤੇ, ਉਹ ਤੁਸੀਂ ਅੱਗੇ ਵੀਡੀਓ 'ਚ ਦੇਖਿਓ ਜੀ। ਹੁਣ ਇਹਨਾਂ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ ਧੋ ਕੇ ਪਹਿਲਾਂ, ਤੇ ਇਹਨਾਂ ਨੂੰ ਹੁਣ ਆਪਾਂ ਮਾਰਾਂਗੇ ਕੱਟ ਤੇ ਅਗਲਾ ਪ੍ਰੋਸੈਸ ਆਪਾਂ ਤੁਹਾਨੂੰ ਬਾਅਦ 'ਚ ਦੱਸ। ਹੈ ਨਿੱਕੀਆਂ ਨਿੱਕੀਆਂ ਨੇ, ਇਹਨਾਂ ਤੇ ਥੋੜੀ ਜਿਹੀ ਮਿਹਨਤ ਲੱਗਣੀ ਆ, ਪਰ ਇਹਨਾਂ ਨੂੰ ਆਪਾਂ ਕੱਟ ਮਾਰ ਕੇ ਇਦਾਂ, ਤੇ ਇਹ ਬਿਲਕੁਲ ਫਰੈਸ਼ ਆ, ਤੁਸੀਂ ਦੇਖ ਸਕਦੇ ਹੋ ਡੰਡੀ ਬਿਲਕੁਲ ਸਾਫ਼, ਇਹਨੂੰ ਆਪਾਂ ਧੋ ਲਿਆ, ਡੰਡੀ ਸਮੇਤ ਹੀ ਆਪਾਂ ਇਹਦਾ ਅਚਾਰ ਪਾਵਾਂਗੇ। ਤੇ ਇਹ ਦੇਖ ਸਕਦੇ ਹੋ ਤੁਸੀਂ ਬਿਲਕੁਲ ਫਰੈਸ਼ ਆ ਡੰਡੀ, ਜਿਵੇਂ ਹੁਣੇ ਤੋੜ ਕੇ ਆਪਾਂ ਲਿਆਂਦੀਆਂ ਹੁੰਦੀਆਂ। ਤੇ ਜੇਕਰ ਤੁਹਾਡੀਆਂ ਥੋੜੀਆਂ ਪੁਰਾਣੀਆਂ ਹੋ ਚੁੱਕੀਆਂ ਤੇ ਤੁਸੀਂ ਡੰਡੀਆਂ ਦੀਆਂ ਉਤਾਰ ਵੀ ਸਕਦੇ ਹੋ। ਤੇ ਮੈਂ ਵੈਸੇ ਨਹੀਂ ਡੰਡੀਆਂ ਉਤਾਰੀਆਂ ਕਿਉਂਕਿ ਸੋਹਣੀ ਲੱਗਦੀ ਇੱਦਾਂ ਆਪਾਂ ਜਿਵੇਂ ਅਚਾਰ ਦੇ ਵਿੱਚ ਐਂ ਕੱਢ ਕੇ ਡੰਡੀ ਦੇ ਨਾਲ ਖਾਣਾ ਬਹੁਤ ਵਧੀਆ ਲੱਗਦਾ ਮੈਨੂੰ, ਮੇਰੀ ਆਪਦੀ ਫੀਲਿੰਗ ਆ, ਇਸੇ ਕਰਕੇ ਮੈਨੂੰ ਇਦਾਂ ਤਿਆਰ ਕਰਨ ਲੱਗੀ। ਬਾਕੀ ਤੁਹਾਡੀ ਇੱਛਾ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਜੇ ਕਿਸੇ ਨੂੰ ਨਹੀਂ ਪਸੰਦ ਡੰਡੀਆਂ ਤੇ ਤੁਸੀਂ ਉਤਾਰ ਵੀ ਸਕਦੇ ਹੋ। ਮੇਰਾ ਨਾ ਦਿਲ ਨਹੀਂ ਕਰਦਾ ਪਿਆ ਇਹਨਾਂ ਦਾ ਅਚਾਰ ਬਣਾਉਣ ਨੂੰ, ਐਂ ਜੀ ਕਰਦਾ ਵੇਖੀ ਜਾਵਾਂ, ਇੰਨੀਆਂ ਸੋਹਣੀਆਂ ਲੱਗਦੀਆਂ ਨਿੱਕੀਆਂ ਨਿੱਕੀਆਂ ਜਿਹੀਆਂ। ਤੇ ਹੁਣ ਜਿਵੇਂ ਆਪਾਂ ਲਸੂੜਿਆਂ ਦੀ ਸਫਾਈ ਕਰਕੇ ਉਹਨੂੰ ਭਰ ਕੇ ਬਣਾਉਂਦੇ ਆ, ਇਹਨੂੰ ਚਲੋ ਆਪਾਂ ਕੱਟ ਮਾਰ ਕੇ ਬਣਾਵਾਂਗੇ, ਪਰ ਇਦਾਂ ਵੀ ਜਿਵੇਂ ਉੱਤੇ ਮਿਹਨਤ ਲੱਗਦੀ ਹੈ, ਇੱਥੇ ਵੀ ਨਿੱਕੀ ਨਿੱਕੀ ਮਿਰਚ ਤੇ ਮਿਹਨਤ ਬਹੁਤ ਲੱਗਦੀ ਹੈ। ਫਿਰ ਮਿਹਨਤ ਦਾ ਜਿਹੜਾ ਮੁੱਲ ਭਰਨ ਲੱਗੇ ਨਾ, ਕਈ ਭੈਣ ਭਰਾ ਜਦੋਂ ਜ਼ਿਆਦਾ ਚੀਕ ਚੀਕ ਕਰਦੇ ਨੇ ਨਾ ਵੀ ਮਹਿੰਗਾ ਲਾਉਂਦੇ ਹੋ, ਇੱਦਾਂ ਲਾਉਂਦੇ ਹੋ, ਉਹ ਮਿਹਨਤ ਤੋਂ ਭੱਜਦੇ ਨੇ। ਪਹਿਲਾਂ ਲਸਣ ਦੇ ਅਚਾਰ ਦਾ ਆਰਡਰ ਦੇਣਗੇ, ਕਹਿਣਗੇ ਮਹਿੰਗਾ। ਜਦੋਂ ਫਿਰ ਮੈਂ ਕਹਿ ਦਿੰਦੀ ਹਾਂ ਵੀ ਤੁਸੀਂ ਕੋਈ ਨਹੀਂ ਘਰੇ ਬਣਾ ਲਓ, ਇੱਦਾਂ ਇੱਦਾਂ ਬਣਾ ਲਓ, ਵੀਡੀਓ ਉਹਨਾਂ ਨੂੰ ਭੇਜ ਦਈਦੀ ਆ। ਫਿਰ ਅਗਲੇ ਦਿਨ ਉਹਨਾਂ ਦਾ ਆਰਡਰ ਆ ਜਾਊਗਾ, ਨਹੀਂ ਮੈਡਮ ਜੀ ਮਿਹਨਤ ਨਹੀਂ ਹੁੰਦੀ, ਪਾਈਆ ਵੀ ਲਸਣ ਨਹੀਂ ਛਿੱਲਿਆ ਜਾਂਦਾ। ਆਪਾਂ ਤਾਜ਼ਾ ਲਸਣ ਹੀ ਲਿਆ ਕੇ ਉਹਦਾ ਅਚਾਰ ਤਿਆਰ ਕਰਦੇ ਹਾਂ, ਕਦੀ ਵੀ ਆਪਾਂ ਜਿਹੜਾ ਵਾ ਪਹਿਲਾਂ ਅਚਾਰ ਬਣਾ ਕੇ ਨਹੀਂ ਰੱਖਦੇ। ਸੋ ਜਿਸ ਅਕੋਰਡਿੰਗ ਆਪਾਂ ਨੂੰ ਰੇਟ ਮਿਲਦਾ, ਉਸੇ ਅਕੋਰਡਿੰਗ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਰੇਟ। ਤੇ ਡਿਲੀਵਰੀ ਆਪਾਂ ਫ੍ਰੀ ਰੱਖੀ, ਉਦੋਂ ਦੀ ਕੋਈ ਵੀ ਡਿਲੀਵਰੀ ਦਾ ਆਪਾਂ ਪੈਸਾ ਨਹੀਂ ਲੈ ਰਹੇ। ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ 450 ਰੁਪਏ ਕਿਲੋ ਜਿਹੜਾ ਉਹ ਲਸਣ ਮਿਲਦਾ ਸਾਨੂੰ, ਜਿਹਦਾ ਆਪਾਂ ਅਚਾਰ ਤਿਆਰ ਕਰਦੇ ਹਾਂ। ਤੇ ਕਿਲੋ ਦੇ ਵਿੱਚੋਂ ਵੀ ਲਸਣ ਕਿਲੋ ਨਹੀਂ ਨਿਕਲਦਾ, 700 ਗ੍ਰਾਮ ਨਿਕਲਦਾ ਵਾ। ਤੇ ਤੁਸੀਂ ਹਿਸਾਬ ਲਾਓ ਵੀ ਉਹ ਕਿੱਥੇ ਗੱਲ ਜਾਂਦੀ ਹੈ। ਜੇ ਡਿਲੀਵਰੀ ਫਿਰ ਵੀ ਫ੍ਰੀ ਆਪਾਂ ਕਹਿ ਦਿੰਦੇ ਚਲੋ ਕੋਈ ਗੱਲ ਨਹੀਂ, ਜਿਹੜਾ ਭੈਣ ਭਰਾ ਪਿਆਰ ਇੰਨਾ ਕਰਦਾ ਆਪਣੇ ਕੋਲ ਚੀਜ਼ ਮੰਗਾ ਰਿਹਾ, ਉਹਨੂੰ ਆਪਾਂ ਵੈਸੇ ਫ੍ਰੀ ਭੇਜ ਦਿੰਦੇ ਹਾਂ। ਬਾਕੀ ਜਿਨ੍ਹਾਂ ਨੇ ਮੰਗਾਉਣਾ ਭੈਣ ਭਰਾਵਾਂ ਨੇ, ਉਹਨਾਂ ਨੇ ਮੰਗਾ ਹੀ ਲੈਣਾ ਵਾ। ਪੰਜੀਰੀ ਹੋ ਗਈ, ਪਾਪੜ ਹੋ ਗਏ, ਅਚਾਰ ਹੋ ਗਏ, ਮੁਰੱਬੇ ਹੋ ਗਏ, ਜੋ ਵੀ ਆਪਾਂ ਤਿਆਰ ਕਰਦੇ ਹਾਂ ਸਾਰੇ ਭੈਣ ਭਰਾ ਮੰਗਾ ਰਹੇ ਨੇ। ਤੇ ਅੱਜ ਕੱਲ੍ਹ ਵੀਡੀਓ ਬਣਾਉਣ ਦਾ ਫਿਰ ਮੇਰਾ ਟਾਈਮ ਨਹੀਂ ਇਸੇ ਕਰਕੇ ਲੱਗਦਾ, ਕਿਉਂਕਿ ਬਹੁਤ ਭੈਣ ਭਰਾ ਜਿਹੜੇ ਉਹ ਪੰਜੀਰੀ ਦਾ ਆਰਡਰ ਦੇ ਰਹੇ ਨੇ, ਵਧੀਆ ਪਿਆਰ ਦੇ ਰਹੇ ਨੇ ਸਾਰੇ, ਖਾਸ ਕਰਕੇ ਬਾਹਰ ਵਾਲੇ ਭੈਣ ਭਰਾ, ਕਿਉਂਕਿ ਉਹ ਜ਼ਿਆਦਾ ਪੰਜੀਰੀ ਨੂੰ ਇਸ ਚੀਜ਼ ਨੂੰ ਕਰਦੇ ਨੇ ਲਾਈਕ। ਆਪਣੇ ਅਜੇ ਪੂਰੀ ਨਹੀਂ ਪ੍ਰੋਪਰਲੀ ਠੰਡ ਨਹੀਂ ਹੋਈ, ਬਾਹਰ ਠੰਡ ਆ, ਇਸ ਕਰਕੇ ਉਹ ਅਜੇ ਮੰਗਾ ਰਹੇ ਨੇ। ਹੁਣ ਇਹਨਾਂ ਨੂੰ ਆਪਾਂ ਸਾਰੀਆਂ ਨੂੰ ਕੱਟ ਮਾਰ ਲੈਂਦੇ ਹਾਂ ਤੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ। ਤੇ ਅਚਾਰ ਨੂੰ ਆਪਾਂ ਤਿਆਰ ਕਰਾਂਗੇ ਜੀ ਚੁੱਲ੍ਹੇ ਤੇ। ਤੇ ਲਓ ਜੀ, ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਮਾਰ ਲਿਆ। ਇਹਨਾਂ ਤੇ ਥੋੜਾ ਟਾਈਮ ਲੱਗਾ, ਬਹੁਤ ਹੀ ਨਿੱਕੀ ਨਿੱਕੀ ਮਿਰਚ, ਤੇ ਇਦਾਂ ਆਪਾਂ ਸਾਰਿਆਂ ਨੂੰ ਕੱਟ ਮਾਰ ਲਿਆ। ਤੇ ਇੱਧਰ ਆਪਾਂ ਸਾਰੇ ਮਸਾਲੇ ਵੀ ਲੈ ਆਏ ਆ ਤੇ ਕੜਾਹੀ ਆਪਾਂ ਰੱਖ ਦਿੱਤੀ ਚੁੱਲ੍ਹੇ ਤੇ, ਤੇ ਇਹਦੇ ਵਿੱਚ ਤੇਲ ਪਾ ਕੇ ਤੇ ਥੱਲੇ ਬਾਲ ਦਿੰਨੇ ਆ ਅੱਗ। ਤੇਲ ਨੂੰ ਗਰਮ ਕਰਨਾ ਵਾ ਪਹਿਲਾਂ। ਇਹਦੇ ਵਿੱਚ ਬਸ ਆਪਾਂ ਜਿਹੜੇ ਮਸਾਲੇ ਭੁੰਨਣੇ ਆ ਉਹਨਾਂ ਕੁ ਤੇਲ ਨੂੰ ਆਪਾਂ ਗਰਮ ਕਰਨਾ ਵਾ। ਤੇ ਜਦੋਂ ਆ ਮਿਰਚਾਂ ਪਾਉਣੀਆਂ ਉਦੋਂ ਤੇਲ ਦਾ ਟੈਂਪਰੇਚਰ ਜਿਹੜਾ ਘੱਟ ਚਾਹੀਦਾ, ਤੇ ਆਪਾਂ ਥੋੜੀ ਜਿਹੀ ਅੱਗ ਬਾਲਾਂਗੇ ਵੀ ਪਹਿਲਾਂ ਤੇਲ ਨੂੰ ਗਰਮ ਕਰ ਲਈਏ ਚੰਗੀ ਤਰ੍ਹਾਂ।
ਹੁਣ ਤੇਲ ਆਪਣਾ ਗਰਮ ਹੋ ਚੁੱਕਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਸਭ ਤੋਂ ਪਹਿਲਾਂ ਰੰਗਤ ਦੇਣ ਵਾਸਤੇ ਅਚਾਰ ਨੂੰ ਤੇ ਨਾਲ ਫਾਇਦੇ ਵਧਾਉਣ ਵਾਸਤੇ ਰਤਨਜੋਤ। ਤੇ ਬਾਕੀ ਰਤਨਜੋਤ ਦੇ ਅਕਸਰ ਮੈਨੂੰ ਕਮੈਂਟ ਆਉਂਦੇ ਰਹਿੰਦੇ ਆ। ਤੇ ਇੱਕ ਚਮਚ ਪਾ ਦਾਂਗੇ ਆਪਾਂ ਹਿੰਗ। ਇਹਦੀ ਆਪਾਂ ਰਤਨਜੋਤ ਦੀ ਸਾਰੀ ਵੀਡੀਓ ਚੈਨਲ ਤੇ ਬਣਾ ਕੇ ਪਾਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਵੀ ਰਤਨਜੋਤ ਦੇ ਕੀ ਫਾਇਦੇ ਆ ਤੇ ਕੀ ਹੁੰਦੀ ਆ ਤੇ ਕਿਹੜੇ ਕੰਮ ਆਉਂਦੀ ਆ। ਹੁਣ ਆਪਾਂ ਇਹਦੇ ਵਿੱਚ 2 ਚਮਚ ਪਾ ਰਹੇ ਹਾਂ ਪੀਲੀ ਸਰੋਂ ਤੇ 4 ਚਮਚ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਕਲੌਂਜੀ ਦੇ ਤੇ 4 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਅਜਵਾਇਣ ਦੇ। ਤੁਸੀਂ ਵਧਾ ਘਟਾ ਵੀ ਸਕਦੇ ਹੋ ਇਹਦੇ ਵਿੱਚ ਜਿਹੜੀ ਕੁਆਂਟੀਟੀ, ਜਿਹੜਾ ਤੁਹਾਨੂੰ ਮਸਾਲਾ ਚੰਗਾ ਨਹੀਂ ਲੱਗਦਾ। 4 ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਰਾਈ ਦੇ। ਰਾਈ ਦਾ ਚਮਚ ਭਾਵੇਂ ਇੱਕ ਵਧਾ ਵੀ ਦਿਓ, ਕਿਉਂਕਿ ਵਾਹਵਾ ਖੱਟਾ ਖੱਟਾ ਟੇਸਟ ਆਉਂਦਾ ਵਾ ਮਿਰਚਾਂ ਦੇ ਵਿੱਚੋਂ। ਤੇ ਮਸਾਲਿਆਂ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਂਦੇ। ਥੋੜੇ ਮਸਾਲੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਮਿਰਚਾਂ। ਕੁਝ ਮਸਾਲੇ ਜਿਹੜੇ ਹੋਰ ਬਾਅਦ ਚ ਪਾਉਣੇ ਆਪਾਂ। ਇਹ 2 ਕਿਲੋ ਮੇਰੀਆਂ ਮਿਰਚਾਂ ਸੀਗੀਆਂ ਤੇ 300 ਗ੍ਰਾਮ ਆਪਾਂ ਇਹਦੇ ਵਿੱਚ ਪਾਇਆ ਸਰੋਂ ਦਾ ਤੇਲ ਤੇ 4-4 ਚਮਚ ਆਪਾਂ ਮਸਾਲੇ ਦੇ ਸਾਰੇ ਤੁਹਾਨੂੰ ਦੱਸੇ ਆ ਜਿਹੜੇ ਆਪਾਂ ਇਹਦੇ ਵਿੱਚ ਪਾਏ ਆ। ਤੇ ਮਿਰਚਾਂ ਪਾ ਕੇ ਤੇ ਅੱਗ ਆਪਾਂ ਜਮਾਂ ਬੰਦ ਕਰ ਦੇਣੀ। ਤੁਸੀਂ ਦੇਖ ਸਕਦੇ ਹੋ ਥੱਲੇ ਵੀ ਅੱਗ ਇਹਦੀ ਜਮਾਂ ਬੰਦ ਕਰ ਦੇਣੀ। ਜੇ ਤੁਸੀਂ ਗੈਸ ਤੇ ਬਣਾ ਰਹੇ ਹੋ ਤੇ ਤਾਂ ਵੀ ਤੁਸੀਂ ਉੱਥੇ ਗੈਸ ਘੱਟ ਕਰ ਲਿਓ ਚਾਹੇ ਤੇ ਚਾਹੇ ਬੰਦ ਹੀ ਕਰ ਦਿਓ। ਤੇ ਹੁਣ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਬਾਕੀ ਦੇ ਮਸਾਲੇ ਜਿਹੜੇ ਬਚੇ ਸੀਗੇ ਉਹ ਪਾ ਦਿੰਨੇ ਆਪਾਂ। 2 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੇਗੀ ਲਾਲ ਮਿਰਚ ਜਿਹੜੀ ਅਸੀਂ ਘਰੇ ਤਿਆਰ ਕਰਦੇ ਹਾਂ। ਜੇ ਵੀ ਤੁਸੀਂ ਮੰਗਾਉਣੀ ਹੋਵੇ ਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਆਰਡਰ ਦੇ ਸਕਦੇ ਹੋ। ਇੱਕ ਚਮਚ ਹੀ ਪਾ ਰਹੀ ਹਾਂ ਬਸ, ਜ਼ਿਆਦਾ ਨਹੀਂ, ਲਾਲ ਮਿਰਚ ਤਿੱਖੀ ਦਾ, ਵੈਸੇ ਆਪ ਹੀ ਬਹੁਤ ਤਿੱਖੀ ਹੁੰਦੀ ਆ। ਤੇ 2 ਚਮਚ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ ਦੇ। ਚਮਚ ਜਿਹੜਾ ਆਪਣਾ ਖਾਣ ਵਾਲਾ ਹੁੰਦਾ ਉਹ ਚਮਚ ਪਾਉਣੇ ਆਪਾਂ। ਤੇ ਅੱਧੀ ਕੌਲੀ ਇਹ ਜਿਹੜੀ ਮਸਾਲਿਆਂ ਦੀ ਪਾਵਾਂਗੇ ਆਪਾਂ। ਇਹ ਮਸਾਲੇ ਸਾਰੇ ਨੇ ਇਹਦੇ ਵਿੱਚ ਮੋਟੀ ਇਲਾਚੀ ਵੀ ਆ, ਲੌਂਗ ਵੀ ਆ, ਫਿਰ ਦਾਲਚੀਨੀ ਵੀ ਆ, ਸੌਂਫ ਆ, ਜੀਰਾ ਵਾ, ਸੁੱਕਾ ਧਨੀਆ, ਕਾਲੀ ਮਿਰਚ, ਮੇਥੇ। ਇਹ ਸਾਰਾ ਮਸਾਲਾ ਆਪਾਂ ਪਹਿਲਾਂ ਭੁੰਨ ਕੇ ਤਿਆਰ ਕਰ ਲਿਆ ਸੀ ਤੇ ਇਹਨੂੰ ਦਰਦਰਾ ਆਪਾਂ ਪੀਸ ਲਿਆ। ਇਹ ਵੀ ਸਾਰੇ ਮਸਾਲੇ ਆਪਾਂ ਨਾਲ ਨਾਲ ਹੀ ਮਿਕਸ ਵਿੱਚ ਕਰ ਦੇਣੇ ਕਿਉਂਕਿ ਤੇਲ ਅਜੇ ਫਿਲਹਾਲ ਗਰਮ ਆ ਤੇ ਇਹ ਵੀ ਮਸਾਲੇ ਭੁੱਜ ਜਾਣਗੇ। ਸੇਕ ਆਪਾਂ ਮਿਰਚਾਂ ਨੂੰ ਜ਼ਿਆਦਾ ਨਹੀਂ ਲਵਾਉਣਾ, ਨਹੀਂ ਤੇ ਐਵੇਂ ਸੌਂ ਜੇ ਜਾਂਦੀਆਂ ਮੁੜ ਕੇ। ਇਦਾਂ ਵਾਹਵਾ ਖਿੜੀਆਂ ਖਿੜੀਆਂ ਰਹਿੰਦੀਆਂ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਤੇ ਰੰਗਤ ਵੀ ਬਹੁਤ ਸੋਹਣੀ ਹੋ ਗਈ ਜੀ। 200 ਗ੍ਰਾਮ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਇਹ ਚ ਨਮਕ ਇੱਕ ਅਚਾਰ ਚ ਵੈਸੇ ਵੀ ਵੱਧ ਹੁੰਦਾ ਤੇ ਇੱਕ ਇਹਦੇ ਵਿੱਚ ਥੋੜਾ ਵੱਧ ਪਾਉਣਾ ਪੈਂਦਾ ਕਿਉਂਕਿ ਬਹੁਤ ਤਿੱਖੀਆਂ ਹੁੰਦੀਆਂ ਨਾ, ਤੇ ਨਮਕ ਤੇ ਥੋੜੇ ਜਿਹੇ ਖੱਟੇ ਦੇ ਨਾਲ ਇਹਨਾਂ ਦਾ ਜਿਹੜਾ ਤਿੱਖਾਪਣ ਘਟ ਜਾਊਗਾ ਤੇ ਇਹ ਅਚਾਰ ਆਪਣਾ ਜਿਹੜਾ ਤਿਆਰ ਹੋ ਜਾਣਾ ਦੋ ਧੁੱਪਾਂ ਲਵਾ ਕੇ। ਇਹਦੇ ਵਿੱਚ ਇੱਕ ਕੌਲੀ ਆਪਾਂ ਪਾਵਾਂਗੇ ਸਿਰਕੇ ਦੀ। ਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਮਿਰਚਾਂ ਬਣੀਆਂ ਹੋਈਆਂ, ਲੱਗਦੀਆਂ ਨਹੀਂ ਮਿਰਚਾਂ, ਐਂ ਲੱਗਦਾ ਜਿਵੇਂ ਡੇਲਿਆਂ ਦਾ ਅਚਾਰ ਤਿਆਰ ਕੀਤਾ ਹੁੰਦਾ ਚਾਹੇ ਲਸੂੜਿਆਂ ਦਾ। ਤੇ ਅਚਾਰ ਆਪਣਾ ਜਿਹੜਾ ਜਮਾ ਤਿਆਰ ਹੋ ਚੁੱਕਾ ਤੇ ਹੁਣ ਇਹਨੂੰ ਹੱਥ ਵੀ ਲੱਗਦਾ, ਤੁਸੀਂ ਦੇਖ ਸਕਦੇ ਹੋ ਇਦਾਂ ਮੈਂ ਹੱਥ ਲਾ ਲੈਂਦੀ ਹਾਂ, ਯਾਨੀ ਕਿ ਇੰਨਾ ਕੁ ਠੰਡਾ ਹੋ ਗਿਆ ਹੈ ਵੀ ਇਹਨੂੰ ਆਪਾਂ ਆਰਾਮ ਨਾਲ ਹੱਥ ਲਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਡੱਬੇ ਦੇ ਵਿੱਚ ਪਾਵਾਂਗੇ ਕੱਚ ਦੇ ਚ। ਤੇ ਡੱਬਾ ਜਿਵੇਂ ਆਪਾਂ ਹਮੇਸ਼ਾ ਤੁਹਾਨੂੰ ਦੱਸਦੇ ਆ ਸੁੱਕਾ ਹੋਣਾ ਚਾਹੀਦਾ, ਬਿਲਕੁਲ ਸਾਫ਼। ਤੇ ਹੁਣ ਆਪਾਂ ਸਾਰਾ ਅਚਾਰ ਡੱਬੇ 'ਚ ਕੱਢਤਾ ਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਸਿਰਕਾ ਪਾ ਦਾਂਗੇ।
ਤੇ ਲਓ ਜੀ, ਅਚਾਰ ਆਪਣਾ ਜਿਹੜਾ ਉਹ ਰੈਡੀ ਹੋ ਚੁੱਕਿਆ ਵਾ ਤੇ ਇਹਨੂੰ ਆਪਾਂ ਦੋ ਲਵਾਵਾਂਗੇ ਧੁੱਪਾਂ ਤੇ ਫਿਰ ਇਹਨੂੰ ਖਾਵਾਂਗੇ ਮਜ਼ੇ ਦੇ ਨਾਲ। ਜੇ ਤੁਸੀਂ ਵੀ ਇਹ ਮਜ਼ਾ ਲੈਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਇਹ ਅਚਾਰ ਘਰ ਬੈਠੇ ਮੰਗਾ ਸਕਦੇ ਹੋ। ਤੇ ਇਹ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਹੋਰ ਲੋੜਵੰਦਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਕੀਮਤੀ ਸਮਾਂ ਦੇ ਕੇ ਫੁੱਲ ਵੀਡੀਓ ਦੇਖੀ ਆ। ਤੇ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।